ਧਰਤੀ ਸਭ ਦੀ ਸਾਂਝੀ ਆ, ਤਾਂ ਜਿਹੜੇ ਮਜ਼ਦੂਰ ਨੇ, ਦਲਿਤ ਨੇ, ਉਹਨਾਂ ਦੇ ਹਿੱਸੇ ਦੀ ਧਰਤੀ ਕਿੱਥੇ ਆ?
ਵੀਰੇ, ਕੀ ਕਹੋਗੇ, ਜਿਵੇਂ ਅੱਜ ਤੱਕ ਮਜ਼ਦੂਰ ਸਦੀਆਂ ਤੋਂ ਦੱਬੇ ਕੁਚਲੇ ਆ ਰਹੇ ਆ, ਉਹਨਾਂ ਕੋਲੇ ਆਪਣੀਆਂ ਜ਼ਮੀਨਾਂ ਨਹੀਂ, ਘਰ ਵੀ ਹੈ ਨਹੀਂ ਬਹੁਤੇ ਮਜ਼ਦੂਰਾਂ ਕੋਲੇ, ਤਾਂ ਅੱਜ ਉਹਨਾਂ ਵਿੱਚ ਇੱਕ ਉਤਸ਼ਾਹ ਹੈ, ਇੱਕ ਉਮੀਦ ਜਾਗੀ ਆ। ਉਹ ਸੋਚ ਰਹੇ ਆ ਕਿ ਅਸੀਂ ਜਿਹੜੀਆਂ ਬੇਚਰਾਗ ਜ਼ਮੀਨਾਂ ਨੇ ਉਹ ਤੇ ਚਿਰਾਗ ਲਾ ਕੇ ਉਹਨੂੰ ਆਬਾਦ ਕਰਾਂਗੇ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਖੁਸ਼ੀ ਹੈਗੀ ਆ ਬੜੀ ਪੱਧਰ ਤੇ, ਵੱਡੇ ਪੱਧਰ ਤੇ। ਤੁਸੀਂ ਦੇਖ ਹੀ ਰਹੇ ਹੋ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ, ਮਜ਼ਦੂਰਾਂ ਦੇ ਵਿੱਚ ਵੀ ਉਹਨਾਂ ਨੂੰ ਇਹ ਅੱਜ ਮਹਿਸੂਸ ਹੋ ਰਿਹਾ ਵੀ ਕੋਈ ਸਾਡੇ ਹਿੱਸੇ ਦੀਆਂ ਜ਼ਮੀਨਾਂ ਪਈਆਂ ਨੇ। ਕਾਨੂੰਨ ਕਹਿੰਦਾ, ਲੈਂਡ ਸੀਲਿੰਗ ਐਕਟ ਬਣਿਆ 1972 ਦਾ, ਵੀ 17.5 ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਕਾਨੂੰਨ ਵੀ ਪਿਆ ਤੇ ਪਲੈਨਿੰਗ ਕਮਿਸ਼ਨ 2008 ਦੀ ਰਿਪੋਰਟ ਵੀ ਸਰਕਾਰ ਦੀ ਕਹਿੰਦੀ ਆ ਕਿ ਜੇ ਇਹ ਵਾਧੂ ਜ਼ਮੀਨਾਂ ਨੇ, ਇਹ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡੀਆਂ ਜਾਣ ਤਾਂ ਹਰੇਕ ਪਰਿਵਾਰ ਨੂੰ 3.5 ਕਿੱਲੇ, 3-3 ਕਿੱਲੇ ਜ਼ਮੀਨ ਆਉਣੀ ਆ। ਤੇ ਅੱਜ ਉਹ ਦਾਅਵੇਦਾਰੀ ਕਰਨ ਜਿਹੜੇ ਲੋਕ ਚੱਲੇ ਨੇ, ਅੱਜ ਇੱਕ ਚੇਤਾਵਨੀ ਦੇਣ ਚੱਲੇ ਨੇ ਸਰਕਾਰ ਨੂੰ ਕਿ ਉਹ ਇਹ ਜਿਹੜੀਆਂ ਵਾਧੂ ਜ਼ਮੀਨਾਂ ਪਈਆਂ ਨੇ, ਇਹ ਬੇਚਰਾਗ ਦੇ ਨਾਂ ਤੇ ਜ਼ਮੀਨ 927 ਏਕੜ ਪਈ ਆ, ਇਹ ਸਾਡੇ ਬੇਜ਼ਮੀਨੇ ਦਲਿਤਾਂ ਤੇ ਛੋਟੇ ਕਿਸਾਨਾਂ 'ਚ ਜਿਹੜੀ ਵੰਡੀ ਜਾਵੇ। ਕਿਉਂਕਿ ਇੱਥੇ ਕਿਹਾ ਜਾਂਦਾ ਕਿ ਧਰਤੀ ਸਭ ਦੀ ਸਾਂਝੀ ਆ, ਤਾਂ ਜਿਹੜੇ ਮਜ਼ਦੂਰ ਨੇ, ਦਲਿਤ ਨੇ, ਉਹਨਾਂ ਦੇ ਹਿੱਸੇ ਦੀ ਧਰਤੀ ਕਿੱਥੇ ਆ? ਅੱਜ ਉਹ ਦਾਅਵਾ ਕਰਨ ਚੱਲੇ ਨੇ ਕਿ ਇਹ ਜਿਹੜੀ ਧਰਤੀ ਆ, ਇਹ ਸਾਡੇ ਮਜ਼ਦੂਰਾਂ ਦੀ ਆ, ਇਹ ਸਾਡੇ ਮਜ਼ਦੂਰਾਂ ਨੂੰ ਜਿਹੜੀ ਦਿੱਤੀ ਜਾਵੇ।
ਕੀ ਕਾਰਨ ਸਮਝਦੇ ਹੋ ਜਿਹੜਾ ਵੀ 1972 ਲੈਂਡ ਸੀਲਿੰਗ ਐਕਟ ਆ, ਉਹ ਸਰਕਾਰਾਂ ਲਾਗੂ ਕਿਉਂ ਨਹੀਂ ਕਰਦੀਆਂ?
ਕਿਉਂਕਿ ਸਰਕਾਰਾਂ ਕਿਹਨਾਂ ਦੀਆਂ ਨੇ? ਧਨਾਢ ਚੌਧਰੀਆਂ ਦੀਆਂ ਸਰਕਾਰਾਂ ਨੇ। ਪਿਛਲੀ ਵਾਰ ਅਸੀਂ ਇੱਕ ਵੱਡਾ ਇਕੱਠ ਕਰਕੇ ਚੰਨੀ ਦੀ ਸਰਕਾਰ ਵੇਲੇ ਇੱਕ ਸੰਘਰਸ਼ ਕੀਤਾ ਤੇ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਸਰਕਾਰ ਨੇ ਕਿ ਜਿਹੜੇ 17.5 ਏਕੜ ਤੋਂ ਉੱਪਰਲੀਆਂ ਜ਼ਮੀਨਾਂ ਨੇ, ਉਹਨਾਂ ਦੀ ਇਨਕੁਆਇਰੀ ਕਰਕੇ ਸਾਨੂੰ ਦੱਸਿਆ ਜਾਵੇ, ਲਿਸਟਾਂ ਦਿੱਤੀਆਂ ਜਾਣ। ਪਰ 4 ਘੰਟਿਆਂ ਬਾਅਦ ਹੀ ਉਸ ਨੋਟੀਫਿਕੇਸ਼ਨ ਦਾ ਗਲਾ ਘੁੱਟ ਜਾਂਦਾ। ਉਸ ਤੋਂ ਬਾਅਦ ਵਿੱਚ ਉਹ ਧਨਾਢ ਚੌਧਰੀ ਜਿਹੜੇ ਉੱਪਰ ਬੈਠੇ ਨੇ, ਉਹ ਚੰਨੀ ਦੇ ਮਗਰ ਪੈਂਦੇ ਨੇ, ਉਹ ਕਹਿੰਦੇ ਨੇ ਵੀ ਤੂੰ ਇਹ ਕੀ ਕਰ ਰਿਹਾ? ਕਿਉਂਕਿ 17.5 ਏਕੜ ਤੋਂ ਉੱਪਰਲੀਆਂ ਜ਼ਮੀਨਾਂ ਉਹ ਕਾਂਗਰਸੀਆਂ ਅਕਾਲੀਆਂ ਕੋਲ, ਉਹ ਜਿਹੜੀਆਂ ਉੱਪਰ ਜਿਹੜੇ ਧਨਾਢ ਚੌਧਰੀ ਬੈਠੇ ਨੇ ਉਹਨਾਂ ਕੋਲ ਆ। ਇਸ ਲਈ ਉਹ ਸਹੀ ਢੰਗ ਨਾਲ ਉਹ ਲਾਗੂ ਨਹੀਂ ਕਰਦੇ। ਕਾਗਜ਼ਾਂ 'ਚ ਇਹ ਜ਼ਮੀਨ ਵੰਡ ਚੁੱਕੀ ਆ, ਪਰ ਗਰਾਊਂਡ ਲੈਵਲ ਤੇ ਜ਼ਮੀਨ ਜਿਹੜੀ ਅਜੇ ਤੱਕ ਵੰਡੀ ਨਹੀਂ ਗਈ ਹੈਗੀ।
ਅੱਛਾ, ਕੋਈ ਕਹਿ ਰਹੇ ਆ ਕਿ ਜਿਹੜਾ ਮਜ਼ਦੂਰਾਂ ਨੇ ਇਹ ਫੈਸਲਾ ਲਿਆ ਬੇਆਬਾਦ ਜ਼ਮੀਨਾਂ ਨੂੰ ਆਬਾਦ ਕਰਨ ਦਾ, ਇਹ ਬੀਜੇਪੀ ਦੇ ਹੱਕ ਵਿੱਚ ਭੁਗਤਦਾ ਹੈ।
ਨਹੀਂ, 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 ਇਹ ਬੀਜੇਪੀ ਦੇ ਹੱਕ ਵਿੱਚ ਕਿਵੇਂ ਭੁਗਤੂਗਾ? ਕਿਉਂਕਿ ਬੀਜੇਪੀ ਤਾਂ ਆਪ 1 ਅਪ੍ਰੈਲ ਤੋਂ, 1 ਅਪ੍ਰੈਲ ਤੋਂ ਜਿਹੜਾ 8 ਘੰਟੇ ਵਾਲਾ ਕਾਨੂੰਨ ਆ ਜਿਹੜਾ, ਉਹਨੂੰ ਰੱਦ ਕਰਕੇ 12 ਘੰਟੇ ਵਾਲਾ ਕਾਨੂੰਨ ਲਾਗੂ ਕਰਨ ਜਾ ਰਹੀ ਆ। ਕਹਿਣ ਨੂੰ ਜੋ ਕੁਛ ਮਰਜ਼ੀ ਕਹੀ ਜਾਣ, ਪਰ ਇਹ ਲੋਕਾਂ ਦੇ ਹੱਕ ਦੀ ਗੱਲ ਆ। ਇਹ ਉਹਨਾਂ ਬੀਜੇਪੀ ਕੀ ਆ? ਬੀਜੇਪੀ ਧਨਾਢ ਚੌਧਰੀ ਆ, ਉਹ ਆਪਦਾ ਧਰਮ, ਜਿਹੜਾ ਧਰਮ ਦਾ ਹਨਾ ਏਜੰਡਾ ਲੈ ਕੇ ਚੱਲਦੀ ਆ, ਧਰਮ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਪਾੜਦੀ ਆ ਲੋਕ। ਤੇ ਅੱਜ ਸਾਰੇ ਲੋਕ ਨੇ ਜਿਹੜੇ ਉਹ ਬੇਗਮਪੁਰਾ ਵਸਾਉਣ ਚੱਲੇ ਨੇ। ਜਾਤ ਪਾਤ ਛੱਡ ਕੇ ਅੱਜ ਸਾਰੀਆਂ ਜਾਤਾਂ ਦੇ ਲੋਕ, ਜਾਤਾਂ ਧਰਮਾਂ ਦੇ ਲੋਕ ਇੱਕ ਬੇਜ਼ਮੀਨੇ ਉਹਦੇ ਵਿੱਚ ਰੂਪ ਦੇ ਵਿੱਚ ਅੱਜ ਇਹ ਜ਼ਮੀਨ ਦੇ ਉੱਪਰ ਕਬਜ਼ਾ ਜਿਹੜਾ ਉਹ ਆਪਣਾ ਸ਼ੋਅ ਕਰਨ ਜਾ ਰਹੇ ਨੇ।
ਅੱਛਾ, ਐਵੇਂ ਤਾਂ ਨਹੀਂ ਹੁੰਦਾਗਾ ਵੀ ਪਿੰਡਾਂ ਦੇ ਵਿੱਚ ਜਿਹੜਾ ਇਹ ਕਦਮ ਆ, ਇਹਦੇ ਨਾਲ ਧੜੇਬੰਦੀਆਂ ਬਣਨ?
ਦੇਖੋ ਜੀ, ਧੜੇਬੰਦੀ ਬਣੇ, ਕੁਛ ਬਣੇ, ਹਰੇਕ ਪਿੰਡ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਸਿਰਫ ਪੰਜ ਚਾਰ ਬੰਦੇ ਹੁੰਦੇ ਨੇ ਧਨਾੜ ਚੌਧਰੀ, ਜਿਹਨੂੰ ਘੜੰਮ ਚੌਧਰੀ ਕਹਿੰਦੇ ਆ। ਕੁਛ ਧਨਾੜ ਚੌਧਰੀ ਹੁੰਦੇ, ਕੁਛ ਘੜੰਮ ਚੌਧਰੀ ਹੁੰਦੇ ਨੇ। ਉਹ ਪਿੰਡ ਦੀ ਹੇਰ ਫੇਰ ਕਰਦੇ ਨੇ, ਪਰ ਜਿਹੜੇ 80% ਲੋਕ ਹੁੰਦੇ ਨੇ ਕਿਸਾਨ ਤੇ ਮਜ਼ਦੂਰਾਂ ਦੇ ਸਾਂਝ ਆ ਉਹਨਾਂ ਦੀ ਤਾਂ ਇੱਕ ਠੀਕ ਠਾਕ ਰਹਿੰਦੇ ਨੇ। ਅਸੀਂ ਪਿਛਲੇ ਪੰਚਾਇਤੀ ਜ਼ਮੀਨਾਂ ਚੱਲਿਆ ਤਾਂ ਉਹ ਪੰਜ ਸੱਤ ਬੰਦੇ ਹੁੰਦੇ ਨੇ ਜਿਹੜੇ ਪਿੰਡ ਦਾ ਖੇਹ ਖਰਾਬ ਕਰਦੇ ਨੇ ਸਾਰਾ ਕੁਝ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਜ਼ਮੀਨ ਦੀ ਜਿਹੜੀ ਲੜਾਈ ਲੜ ਰਹੇ ਨੇ, ਇਹ ਇਹਨਾਂ ਨੂੰ ਇਕੱਠੇ ਕਰਨ ਦੀ ਕਰ ਰਹੇ ਨੇ ਵੀ ਛੋਟੇ ਕਿਸਾਨਾਂ 'ਚ ਵੰਡੀ ਜਾਵੇ ਤੇ ਉਹ ਜਿਹੜੀ ਵੱਡੀਆਂ ਜ਼ਮੀਨਾਂ ਨੇ ਉਹਨਾਂ ਦੀ ਵੰਡ ਦੀ ਗੱਲ ਹੋਣੀ ਆ। ਸਾਡੇ ਛੋਟੇ ਕਿਸਾਨਾਂ ਤੇ ਦਲਿਤਾਂ ਨੂੰ ਇਹ ਲੇਟ ਘੱਟ ਸਮਝ ਆਉਂਦੀ ਆ, ਪਰ ਉਹ ਵੱਡੇ ਧਨਾੜ ਚੌਧਰੀ ਨੂੰ ਪਹਿਲਾਂ ਸਮਝ ਆਉਂਦੀ ਆ ਤੇ ਉਹ ਪਹਿਲਾਂ ਹੀ ਆਪਦੀ ਪਲੈਨਿੰਗ ਬਣਾ ਕੇ ਇਹਦੇ ਚੱਲਣਾ ਸ਼ੁਰੂ ਕਰ ਦਿੰਦੇ ਨੇ।